ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬਚੇ ਹੋਏ ਚੌਲਾਂ ਤੋਂ ਬਹੁਤ ਹੀ ਜ਼ਿਆਦਾ ਟੇਸਟੀ ਰੈਸਪੀ ਬਣਾਵਾਂਗੇ। ਇਹ ਆਪਾਂ ਇੱਕ ਦਿਨ ਪਹਿਲਾਂ ਚੌਲ ਬਣਾਏ ਸੀ, ਫਿੱਕੇ ਚੌਲ ਨੇ, ਉਬਾਲੂ ਚੌਲ ਬਣਾਏ ਸੀ। ਇੱਕ ਕੌਲੀ ਆਪਾਂ ਲੈ ਲਏ ਚੌਲ, ਉਬਲੇ ਹੋਏ ਚੌਲ ਨੇ। ਇੱਕ ਕੌਲੀ ਆਪਾਂ ਲੈ ਲਿਆ ਦਹੀਂ। ਦਹੀਂ ਨੂੰ ਚੰਗੀ ਤਰ੍ਹਾਂ ਆਪਾਂ ਫੈਂਟ ਲਿਆ। ਹੁਣ ਚੌਲਾਂ ਨੂੰ ਆਪਾਂ ਇੱਕ ਬਾਉਲ ਵਿੱਚ ਪਾ ਲਾਂਗੇ। ਤੁਸੀਂ ਗਰਮ ਚੌਲ ਨਹੀਂ ਲੈਣੇ ਇਹਦੇ ਵਿੱਚ, ਤੁਸੀਂ ਠੰਡੇ ਚੌਲ ਹੀ ਲੈਣੇ ਨੇ। ਤੇ ਇਹਦੇ ਵਿੱਚ ਆਪਾਂ ਦਹੀਂ ਪਾਵਾਂਗੇ ਜ਼ਰੂਰਤ ਦੇ ਅਨੁਸਾਰ, ਜਿੰਨੀ ਵੀ ਆਪਾਂ ਨੂੰ ਲੋੜ ਹੋਏਗੀ ਉਹਦੇ ਹਿਸਾਬ ਨਾਲ ਦਹੀਂ ਪਾ ਲਾਂਗੇ। ਚੰਗੀ ਤਰ੍ਹਾਂ ਆਪਾਂ ਚੌਲਾਂ ਨੂੰ ਦਹੀਂ ਵਿੱਚ ਮਿਲਾ ਲੈਣਾ। ਬਸ ਹੁਣ ਆਪਾਂ ਨੂੰ ਜ਼ਰੂਰਤ ਨਹੀਂ ਗੀ ਦਹੀਂ ਦੀ, ਇੰਨਾ ਹੀ ਦਹੀਂ ਆਪਾਂ ਨੂੰ ਪੂਰਾ। ਹੁਣ ਇਹਦੇ ਵਿੱਚ ਆਪਾਂ ਪਾ ਲਾਂਗੇ ਸਵਾਦ ਦੇ ਅਨੁਸਾਰ ਲੂਣ ਪਾ ਲਾਂਗੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ ਤੇ ਇੱਕ ਮੈਂ ਹਰੀ ਮਿਰਚ ਲਈ, ਉਹਨੂੰ ਬਰੀਕ ਕੱਟ ਲਿਆ। ਬਾਕੀ ਤੁਸੀਂ ਲੂਣ ਮਿਰਚ ਆਪਣੇ ਅਕੋਰਡਿੰਗ ਪਾ ਸਕਦੇ ਹੋ। ਤੁਸੀਂ ਇਸ ਤਰ੍ਹਾਂ ਦੇ ਜੇਕਰ ਚੌਲ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਚੌਲ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਏ ਨੇ। ਹੁਣ ਇਹਦਾ ਸਵਾਦ ਉਦੋਂ ਹੀ ਆਏਗਾ ਜਦੋਂ ਇਹਦੇ ਉੱਤੇ ਉੱਪਰ ਇੱਕ ਤੜਕਾ ਲਗਾਵਾਂਗੇ। ਤੜਕੇ ਵਾਸਤੇ ਆਪਾਂ ਗੈਸ ਉੱਪਰ ਪੈਨ ਰੱਖਦੇ ਹਾਂ। ਤੇਲ ਦੇਖੋ, ਆਪਾਂ ਇਹਦੇ ਵਿੱਚ ਰਿਫਾਈਂਡ ਤੇਲ ਪਾਉਣਾ ਹੈ, ਕੋਈ ਦੇਸੀ ਘਿਓ ਜਾਂ ਡਾਲਡਾ ਘਿਓ ਨਹੀਂ ਪਾਉਣਾ। ਤੇਲ ਸਾਨੂੰ ਇੰਨਾ ਕੁ ਗਰਮ ਚਾਹੀਦਾ ਕਿ ਆਪਾਂ ਇਹਦੇ ਵਿੱਚ ਸਰ੍ਹੋਂ ਦੇ ਦਾਣੇ ਪਾਈਏ ਤੇ ਇਹਨਾਂ ਵਿੱਚੋਂ ਇੱਕ ਆਵਾਜ਼ ਆ ਜਾਏ। ਤੇ ਤੇਲ ਆਪਣਾ ਗਰਮ ਹੋ ਚੁੱਕਾ ਹੈ, ਗੈਸ ਨੂੰ ਆਪਾਂ ਬੰਦ ਕਰ ਦਿੰਨੇ ਆ। ਇਹਦੇ ਵਿੱਚ ਆਪਾਂ ਨੂੰ ਜ਼ਿਆਦਾ ਤੇਲ ਗਰਮ ਨਹੀਂ ਚਾਹੀਦਾ। ਇਹਦੇ ਵਿੱਚ ਆਪਾਂ ਪਾ ਦਿੰਨੇ ਅੱਧਾ ਛੋਟਾ ਚਮਚ ਜੀਰਾ, ਥੋੜੀ ਜਿਹੀ ਪਾ ਦਿੰਨੇ ਰਾਈ, ਦੋ ਪਾ ਦਿੰਨੇ ਆ, ਦੋ ਤਿੰਨ ਪਾ ਦਿੰਨੇ ਲਾਲ ਮਿਰਚਾਂ। ਤੇਲ ਗਰਮ ਹੈ, ਇਹਦੇ ਵਿੱਚ ਆਪਾਂ ਥੋੜੀ ਜਿਹੀ ਹਿੰਗ ਪਾ ਦਿੰਨੇ ਆ। ਹਿੰਗ ਨਾਲ ਬਹੁਤ ਹੀ ਜ਼ਿਆਦਾ ਸਵਾਦ ਆਏਗਾ। ਤੇ ਥੋੜੇ ਜਿਹਾ ਆਪਾਂ ਪਾ ਦਿੰਨੇ ਆ ਕੜੀ ਪੱਤਾ। ਕੜੀ ਪੱਤਾ ਧਿਆਨ ਨਾਲ ਪਾਉਣਾ, ਪੱਤਾ ਪਾਉਣ ਤੋਂ ਬਾਅਦ ਉਛਲਦਾ ਬਹੁਤ ਹੈ। ਇਹ ਜਿਹੜਾ ਤੜਕਾ ਆਪਾਂ ਦਹੀਂ ਚੌਲਾਂ ਵਿੱਚ ਪਾ ਦਿੰਦੇ ਆ। ਇਹਦੇ ਵਿੱਚ ਹਿੰਗ ਤੁਸੀਂ ਜ਼ਰੂਰ ਪਾਉਣੀ ਹੈ, ਹਿੰਗ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟ ਆਉਂਦਾ ਇਹਦਾ ਚੌਲਾਂ ਦਾ। ਹੁਣ ਇਹਨੂੰ ਆਪਾਂ ਮਿਲਾ ਦਿੰਨੇ ਆ। ਤੇ ਲਓ ਜੀ, ਆਪਣੇ ਬਹੁਤ ਹੀ ਜ਼ਿਆਦਾ ਟੇਸਟੀ ਚੌਲ ਬਣ ਕੇ ਤਿਆਰ ਨੇ। ਜੇਕਰ ਵੀਡੀਓ ਵਧੀਆ ਲੱਗੇਗੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਨਵੀਂ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।